ਪੰਜਾਬ ਦੇ ਵਿੱਚ ਸਰਪੰਚੀ ਦੀ ਚੋਣ ਨੂੰ ਲੈ ਕੇ ਸਿਆਸਤ ਕਰ ਮਾ ਚੁੱਕੀ ਹੈ ਹਰ ਕਿਸੇ ਪਾਰਟੀ ਦੇ ਵੱਲੋਂ ਇਸ ਸਮੇਂ ਆਪਣੇ ਵਾਦ ਤੋਂ ਵਾਦ ਸਰਪੰਚ ਬਣਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਤਾਂ ਜੋ 2027 ਦੀ ਚੋਣ ਦਾ ਮੁੱਢ ਬਣਿਆ ਜਾ ਸਕੇ ਪੰਜਾਬ ਦੇ 13229 ਪਿੰਡਾਂ ਦੇ ਵਿੱਚ ਸਰਪੰਚ ਦੀ ਚੋਣ ਹੋਣ ਜਾ ਰਹੀ ਹੈ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਸਰਪੰਚ ਅਤੇ ਪੰਚ ਦੇ ਉਮੀਦਵਾਰ ਵੱਲੋਂ ਚੋਣ ਜਿੱਤਣ ਦੇ ਲਈ ਹਰ ਤਰੀਕੇ ਦਾ ਹੱਥਕੰਡਾ ਅਪਣਾਇਆ ਜਾ ਰਿਹਾ ਹੈ ਤਾਜ਼ਾ ਮਾਮਲਾ ਜਿਹੜਾ ਹੈ ਸਰਹਾਦੀ ਤਹਿਸੀਲ ਅchnala ਦੇ ਪਿੰਡ ਕਮੀਰਪੁਰਾ ਤੋਂ ਸਾਹਮਣੇ ਆ ਰਿਹਾ ਹੈ ਜਿੱਥੇ ਦੋ ਟੀਰਾ ਸਰਪੰਚੇ ਦੀ ਇਲੈਕਸ਼ਨ ਲੜਨ ਜਾ ਰਹੀਆਂ ਹਨ ਇੱਕ ਟੀਰ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੂਜੀ ਟੀਰ ਦੇ ਉੱਤੇ ਦੋਸ਼ ਲਾਏ ਜਾ ਰਹੇ ਨੇ ਕਿ ਇਹਨਾਂ ਨੇ ਨਾਬਾਲਕਾ ਦੀਆਂ ਬਾਰੀ ਵਿਅਕਤੀਆਂ ਦੀਆਂ ਸੈਕਟਰੀਆਂ ਬੀ ਐਲਓ ਦੇ ਨਾਲ ਰਲ ਕੇ ਜਾਲੀ ਵੋਟਾਂ ਬਣਾਈਆਂ ਨੇ ਇਹਨਾਂ ਦੇ ਵੱਲੋਂ ਇੱਕ ਵਿਅਕਤੀ ਦੀਆਂ ਵਕਫਾ ਖਵਾਲਾ ਦਾ ਦੇ ਵਿੱਚ ਦੋ ਵਾਰ ਵੋਟਾਂ ਬਣਾਈਆਂ ਗਈਆਂ ਨੇ ਇਸ ਸੰਬੰਧੀ ਦੋਸ਼ ਲਗਾਉਂਦੇ ਹੋਏ ਮਹਿਲ ਸਿੰਘ ਅਤੇ ਹਰਮਿਤ ਸਿੰਘ ਲਾਢੀਵਾਸੀ ਕ ਮੀਰਪੁਰਾ ਨੇ ਦੱਸਿਆ ਕਿ ਰਿਸ਼ਪਾਲ ਸਿੰਘ ਪੁੱਤਰ ਹਰੀ ਸਿੰਘ ਪਲਵਿੰਦਰ ਕੋੜ ਪਤਨੀ ਰਿਸ਼ਪਾਲ ਸਿੰਘ ਮੀਰਾ ਕੋੜ ਦੇ ਵਿੱਚ ਰਹਿੰਦੇ ਨੇ ਪਰ ਇਹਨਾਂ ਦੀਆਂ ਵੋਟਾਂ ਜਿਹੜੀਆਂ ਨੇ ਕਮੀਰਪੁਰਾ ਚ ਬਣੀਆਂ ਹੋਈਆਂ ਨੇ ਉਹਨਾਂ ਅੱਗੇ ਦੱਸਿਆ ਕਿ ਇਹਨਾਂ ਦੇ ਵੱਲੋਂ ਸੈਕਟਰੀ ਜਾਂ ਬੀਐਲਓ ਦੇ ਨਾਲ ਰਲ ਕੇ 89 ਜਾਲੀ ਵੋਟਾਂ ਜੜੀਆਂ ਨੇ ਤਿਆਰ ਕੀਤੀਆਂ ਗਈਆਂ ਨੇ ਜਿਨ੍ਹਾਂ ਬੱਚਿਆਂ ਦੀਆਂ ਵੋਟਾਂ ਬਣਾਈਆਂ ਗਈਆਂ ਨੇ ਉਹਨਾਂ ਦੀ ਉਮਰ 18 ਸਾਲ ਤੋਂ ਘੱਟ ਜਿਨ੍ਹਾਂ ਦੇ ਸਾਡੇ ਕੋਲ ਸਬੂਤ ਕੋਈ ਨਹੀਂ ਇਸ ਮੌਕੇ ਤੇ ਜਿਹੜਾ ਪ੍ਰੈਸ ਕਾਨਫਰੰਸ ਕਰਦੇ ਆ ਵੱਡੇ ਇਲਜ਼ਾਮ ਝੜੇ ਨੇ ਲਗਾਏ ਗਏ ਨੇ ਕਿ ਕੁਝ ਕਹਿ ਰਹੇ ਨੇ ਤੁਹਾਨੂੰ ਸੁਣਾਉਂਦੇ ਹਾਂ ਮਾਮਲਾ ਵੇਖੋ ਜੀ ਸਾਡੇ ਪੰਚਾਇਤੀ ਇਲੈਕਸ਼ਨ ਚੱਲਣ ਦੀਆਂ ਸਾਡਾ ਪਿੰਡ ਕਮੀਰਪੁਰਾ ਵਾ ਮੈਂ ਅਹੀਂ ਵੀ ਉੱਥੇ ਸਰਪੰਚੀ ਕੀਤੀ ਹੈ 10 ਸਾਲ ਕੀਤੀ ਹੈ ਪਰ ਅਸੀਂ ਕਦੀ ਨਾ ਕਿਸੇ ਦੀਆਂ ਗਲਤ ਵੋਟਾਂ ਬਣਾਈਆਂ ਨਾ ਕਟਾਈਆਂ ਅੱਜ ਤੱਕ ਨਾ ਕੋਈ ਇਹੋ ਜਿਹਾ ਗਲਤ ਕੰਮ ਕੀਤਾ ਜਦ ਕਿ ਹੁਣ ਸਾਡੇ ਪਿੰਡ ਦੋ ਬੰਦੇ ਆ ਇੱਕ ਤੇ ਰਿਸ਼ਪਾਲ ਸਿੰਘ ਹੈਗਾ ਆਪਾਂ ਪੁੱਤਰ ਹਰੀ ਸਿੰਘ ਬਲਵਿੰਦਰ ਕੌਰ ਆ ਪਤਨੀ ਰਿਸ਼ਪਾਲ ਸਿੰਘ ਇਹ ਜਦ ਕਿ ਮੀਰਾਕੋਟ ਰਹਿੰਦੇ ਆ ਤੇ ਵੋਟਾਂ ਉਹਨਾਂ ਦੀਆਂ ਲਿਆ ਕੇ ਪਿੰਡ ਕਮੀਰਪੁਰੇ ਭਾਈਆਂ ਜਾਂਦੀਆਂ ਫਿਰ ਇੱਕ ਇਹਨਾਂ ਨੇ 8-9 ਵੋਟਾਂ ਸਰਪੰਚ ਨੇ ਰਲ ਕੇ ਸੈਕਟਰੀ ਦੇ ਨਾਲ ਰਲ ਕੇ ਪਤਾ ਨਹੀਂ ਕਿ ਬੀਐਲਓ ਨਾਲ ਰਲ ਕੇ ਇਹਨਾਂ ਨੇ ਵੋਟਾਂ ਬਣਾਈਆਂ 8-9 ਵੋਟਾਂ ਬਣੀਆਂ ਜਿੰਨਾ ਬੱਚਿਆਂ ਦੀਆਂ ਲੋਕ ਕਾਨਵਰਸ ਸਕੂਲਾਂ ਚ ਪੜ੍ਹਨਦੇ ਆ ਉਮਰ ਸਾਰਿਆਂ ਦੀ ਕਿਹੇ ਬੱਚੇ ਦੇ ਵੀ 18 ਸਾਲ ਨਹੀਂ ਹੈਗੀ ਕਿਹੇ ਦੀ 17 ਸਾਲ ਆ ਕਿਹੇ ਦੀ 15 ਸਾਲ ਆ ਕਿਹੇ ਦੀ 16 ਸਾਲ ਆ ਕਿਹੇ ਦੀ ਕਿੰਨੀ ਉਮਰ ਆ 8 9 ਬੱਚੇ ਨਿਕੇ ਨਿਕੇ ਨਿਆਣਿਆਂ ਦੀਆਂ ਵੋਟਾਂ ਬਣਾ ਕੇ ਤੇ ਉਹਨਾਂ ਵੋਟਾਂ ਦੇ ਸਿਰ ਤੇ ਜਿੱਤਣਾ ਚਾਹੁੰਦੇ ਆ ਜਦ ਕਿ ਅਸੀਂ ਚਾਹੁੰਦੇ ਆ ਵੀ ਨਰੋਲ ਇਲੈਕਸ਼ਨ ਹੋਵੇ ਜਿਹੜਾ ਮਰਜੀ ਜਿੱਤ ਜੇ ਪਰ ਨਰੋਲ ਇਲੈਕਸ਼ਨ ਹੋਣੀ ਚਾਹੀਦੀ ਹੈ ਫਿਰ ਸਾਡੀਆਂ ਵੇਖੋ ਜੀ ਕਈ ਵੋਟਾਂ ਸਾਡੀਆਂ ਪਿੰਡ ਚ ਅਸੀਂ ਅੱਜ ਤੋਂ 10 ਸਾਲਾਂ ਅਸੀਂ ਸਰਪੰਚੀ ਕੀਤੀ ਆ ਪਰ ਅਸੀਂ ਕਦੀ ਕਿਹਦੀ ਨਜਾਈ ਵੋਟ ਨਹੀਂ ਕੱਟੀ ਜਾਇਜ਼ ਵੀ ਨਹੀਂ ਕੱਟੀ ਤੇ ਨਜਾਇਜ਼ ਵੀ ਨਹੀਂ ਕੱਟੀ ਜਦ ਕਿ ਸਰਕਾਰਾਂ ਵਿੱਚ ਤੁਹਾਨੂੰ ਪਤਾ ਸਭ ਕੁਝ ਕਰ ਸਕਦੇ ਆ ਪਰ ਹੁਣ ਵੇਖੋ ਮੌਜੂਦਾ ਸਰਪੰਚ ਦੀ ਵੋਟ ਹੀ ਕੱਟਦੀ ਹੈ ਅਮਨਦੀਪ ਕੌਰ ਸਾਬਕਾ ਸਰਪੰਚ ਆ ਉਹਦੀ ਵੋਟ ਕੱਟੀ ਆ ਫੇ ਸਾਡੇ ਬ੍ਰਦਰ ਆ ਉਹਨਾਂ ਦੀਆਂ ਵੋਟਾਂ ਕੱਟਦੀਆਂ 8 9 10 ਵੋਟਾਂ ਨੇ ਜਿਹੜੀਆਂ ਮਤਲਬ ਜਿਹਾ ਹੀ ਕਰਦੇ ਜਦ ਕਿ ਉਹ ਵੋਟਾਂ ਐਮਪੀ ਜੇ ਦੇ ਪਾ ਕੇ ਤਰੇ ਆਉਂਦੇ ਐ ਐਮਪੀ ਦੀ ਸੂਚੀ 'ਚ ਦਰਜ ਨੇ ਤੇ ਜਦੋਂ ਪੰਚਾਇਤ ਦੀ ਹੀ ਲੈ ਵੋਟ ਸੂਚੀ ਵੇਖੀ ਆ ਤੇ ਉਹ 'ਚ ਸਾਡੀਆਂ ਵੋਟਾਂ ਹੀ ਨਹੀਂ ਐਂ ਤੇ ਮੰਗ ਕਰਦੇ ਆ ਵੀ ਸਾਨੂੰ ਹਿਸਾਬ ਤੋਂ ਆ ਜਾਵੇ ਸਾਡੀਆਂ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਉਹ ਬਣਾਈਆਂ ਜਾਣ ਜਿਹੜੀਆਂ ਨਾ ਗਲਤ ਤਰੀਕੇ ਨਾਲ ਨਜਾਇਜ਼ ਪ੍ਰੂਫ ਲਾ ਕੇ ਜਾਂ ਜੋ ਵੀ 420 ਕੀਤੀ ਆ ਉਹ ਜਾਂਚ ਕਰਕੇ ਉਹ ਵੋਟਾਂ ਕੱਟੀਆਂ ਜਾਣ ਛੋਟੇ ਛੋਟੇ ਬੱਚਿਆਂ ਦੀਆਂ ਵੋਟਾਂ ਉਹ ਕੱਟੀਆਂ ਜਾਣੀਆਂ ਚਾਹੀਦੀਆਂ ਬਾਕੀ ਸਾਰੀ ਗ੍ਰਸਥਿਆ ਜਿੰਨੀ ਵੀ ਤੁਹਾਡੇ ਕੋਲ ਰਿਕਾਰਡ ਆ ਬਾਕੀ ਵੇਖੋ ਜੀ ਬਹੁਤ ਜ਼ਿਆਦਾ ਧੰਦਲੀ ਆ ਸਾਡੀ ਵਾਰਡ ਦੇ ਵਿੱਚ ਜਿਹਦੀ ਪੰਚਾਇਤ ਦੇ ਵਿੱਚ ਆ ਕਈ ਵੋਟਾਂ ਤੋਂ ਹਿਸਾਬ ਲਾਓ ਉਮਰ ਉਹਨਾਂ ਦੀ 40 50 ਸਾਲ ਆ ਰਣਜੀਤ ਸਿੰਘ ਦੀ ਇਹ ਚ 66 ਸਾਲ ਵਿਖਾਈ ਗਈ ਹੈ ਫਿਰ ਇੱਕ ਬੱਚੇ ਦੀ ਵੋਟ ਚਾ ਦੋਚ ਵੀ ਦਰਜ ਆ ਮਾਪਿਓ ਵੀ ਇਹਦੇ ਦੋ ਚ ਤੇ ਹੁਣ ਜਿਹੜੀ ਕੱਟ ਕੇ ਦੀ ਵੋਟ ਚਾਰ ਚ ਵੀ ਪਾਤੀ ਆ ਤੁਹਾਡੇ ਕਹਿੰਦਾ ਮਤਲਬ ਕਿ ਇੱਕ ਵਿਅਕਤੀ ਦੀਆਂ ਦੋ ਵੋਟਾਂ ਪਾ ਦੋ ਵਾੜਾਂ ਚ ਵੋਟਾਂ ਵੀ ਦੋ ਚ ਵੀ ਮੌਜੂਦ ਆ ਤੇ ਚਾਰ ਚ ਵੀ ਪਾਤੀਆਂ ਨੇ ਨਾਲੇ ਦੋ ਦੋ ਥਾਈਂ ਵੋਟ ਏ ਇੱਕ ਇੱਕ ਬੱਚੇ ਦੀ ਇਹਨਾਂ ਨੇ ਇੰਨੀ ਤਾਂ ਲੀ ਕੀਤੀ ਆ ਇਹਨਾਂ ਨੂੰ ਇਹ ਵੀ ਨਹੀਂ ਸਮਝਾਈ ਵੀ ਇੱਕ ਵਾਰ ਚ ਹੀ ਰਹਿੰਦੀ ਏ ਇਹਨਾਂ ਨੇ ਇੱਕ ਇੱਕੋ ਬੱਚੇ ਦੀਆਂ ਵੋਟਾਂ ਦੋ ਦੋ ਵਾੜਾਂ ਚ ਪਾਤੀਆਂ ਨੇ ਜਿਵੇਂ ਜੀ ਦੱਸਿਆ ਸੀ ਕਿ ਛੋਟੇ ਬੱਚੇ ਦੀਆਂ ਮੋਟਾ ਬਣਾਈਆਂ ਗਈਆਂ ਤੁਹਾਡੇ ਕੋਲ ਐਵੀਡੈਂਸ ਹੈ ਉਹਨਾਂ ਦੇ ਬਿਲਕੁਲ ਜੀ ਬੱਚਿਆਂ ਦੇ ਸਾਡੇ ਕੋਲ ਜਨਮ ਸਰਟੀਫਿਕੇਟ ਹੈਗੇ ਸਾਰਾ ਕੁਝ ਹੈਗਾ ਜੀ ਐਂ ਵਾਰ-ਵਾਰ ਜਦੋਂ ਇਲੈਕਸ਼ਨ ਕਮਿਸ਼ਨ ਨੂੰ ਫੈਕਸ ਕੀਤੀ ਆ ਐਜਨਸ ਸਾਹਿਬ ਨੂੰ ਵੀ ਕੀਤੀ ਆ ਵੀਡੀਓ ਵੀ ਸਾਹਿਬ ਨੂੰ ਵੀ ਕੀਤੀ ਆ ਸਾਰਿਆਂ ਨੂੰ ਕੀਤੀ ਆ ਪਰ ਕੋਈ ਸੁਣਵਾਈ ਨਹੀਂ ਨਾ ਸਾਨੂੰ ਕੋ ਆਂਦਾ ਕੋਈ ਨਹੀਂ ਕੋਈ ਨਹੀਂ ਕਰਦੇ ਕਰਦੇ ਜੀ ਕੁਝ ਨਹੀਂ ਹੋਣਾ ਜੀ ਕਰਦੇ ਕਰਦੇ ਅਫਸਰ ਤਾਂ ਗੋਂਗਲੋਂ ਤੋਂ ਮਿੱਟੀ ਝੜੀ ਜਾਂਦੇ ਜੀ ਕੀ ਕਰ ਹੋ ਸਕਦਾ ਕਾਰਨ ਹੋ ਸਕਦਾ ਪੈ ਪੋਏ ਖਾਦੇ ਹੋਣਗੇ ਇਹਨਾਂ ਨੇ ਹੋਰੇ ਹੋਏ ਕਾਰਨ ਹੋ ਸਕਦਾ ਅਹੀਂ ਤੇ ਨੇ ਸਾਨੂੰ ਇਨਸਾਫ ਦੋ ਜਿਹੜੀਆਂ ਵੋਟਾਂ ਜਾਇਜ਼ ਆ ਉਹ ਬਿਲਕੁਲ ਰਹਿਣੀਆਂ ਚਾਹੀਦੀਆਂ ਜਿਹੜੀਆਂ ਨਜਾਇਜ਼ ਬਣੀਆਂ ਉਹ ਕੱਟੀਆਂ ਜਾਣੀਆਂ ਚਾਹੀਦੀਆਂ ਕੀ ਲੱਗਦਾ ਕਿ ਕਿਉਂ ਉਹਨਾਂ ਨੇ ਜਿਹੜੀਆਂ ਨੇ ਇਹ ਨਜਾਇਜ਼ ਵੋਟਾਂ ਬਣਾਈਆਂ ਉਹ ਵੇਖੋ ਜੀ ਮੌਜੂਦਾ ਸਰਪੰਚ ਹੀ ਸੈਕਟਰੀ ਉਹਦੇ ਨਾਲ ਆ ਸੈਕਟਰੀ ਨਾਲ ਰਲ ਕੇ ਉਹਨਾਂ ਗਲਤ ਵੋਟਾਂ ਬਣਾ ਲੀਆਂ ਕੀ ਮੰਗ ਕਰਦੇ ਹੁੰਦੇ ਮੰਗੇ ਉਹ ਕਰਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਸਾਡੇ ਨਾਲ ਧੱਕਾ ਹੁੰਦਿਆ ਲੱਗਦਾ ਕਿ ਜੇਕਰ ਇਹ ਵੋਟਾਂ ਕੱਟੀਆਂ ਲਗੀਆਂ ਤਾਂ ਜਿਸ ਦਿਨ ਇਲੈਕਸ਼ਨ ਹੈ ਉਸ ਦਿਨ ਕੋਈ ਆਪਸ ਤੇ ਵਿੱਚ ਤਵੇ ਵੇਖੋ ਜੀ ਜੇ ਹੁਣ ਮੰਨ ਲਓ ਕੋ ਬਾਹਰੋਂ ਪਿੰਡੋਂ ਕੋਟ ਪਾਉਣ ਹੁੰਦਾ ਤੇ ਕਿਸੇ ਨਜਾਇਜ਼ ਵੋਟ ਨਾ ਪੈਂਦਣੀ ਆ ਤੇ ਨਾ ਹੀ ਇਹੀਂ ਤੇ ਇਤੋਂ ਤੱਕ ਫੈਸਲਾ ਕੀਤਾ ਭਾਵੇਂ ਜੋ ਮਰਜ਼ੀ ਹੋ ਜੇ ਵੋਟ ਅਹੀਂ ਨਜਾਇਜ਼ ਨਹੀਂ ਪੈਂਦਣੀ ਜੇ ਇਹਦੇ ਸਰਕਾਰ ਦੇ ਮੁਲਾਜ਼ਮ ਪ੍ਰਸ਼ਾਸਨ ਡੱਕ ਲੂਗਾ ਠੀਕ ਆ ਨਹੀਂ ਤੇ ਪਿੰਡ ਵਾਸੀ ਆਪਣੇ ਤੌਰ ਤੇ ਫਿਰ ਡੱਕਣਗੇ ਤੇ ਜਦੋਂ ਡੱਕਣਗੇ ਫਿਰ ਝਗੜਾ ਤੇ ਹੋਣਾ ਹੀ ਹੋਣਾ ਜੀ ਪੁਲਿਸ ਨੂੰ ਕੋਈ ਦਰਖਾਸਤ ਦਿੱਤੀ ਹੈ ਇਸ ਬਾਰੇ ਨਹੀਂ ਪੁਲਿਸ ਨੂੰ ਅਜੇ ਕੋਈ ਨਹੀਂ ਦਿੱਤੀ ਅੱਜ ਅਹੀਂ ਬਣਾਇਆ ਵਾ ਕਿ ਪੁਲਿਸ ਨੂੰ ਵੀ ਦਰਖਾਸਤ ਜੀਰ ਜੀ ਮੇਰਾ ਨਾਮ ਮਹਿਲ ਸਿੰਘ ਆ ਪਿੰਡ ਮੇਰਾ ਕਮੀਰਪੁਰਾ ਤਹਿਸੀਲ ਨਾਲਾ ਜਿਲ੍ਹਾ ਅੰਮ੍ਰਿਤਸਰ ਆ ਕੀ ਮਾਮਲਾ ਸਰ ਮੇਰੇ ਪਿੰਡ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੀ ਗਰਬੜੀ ਮਚਾਈ ਜਾ ਰਹੀ ਆ ਰਸ਼ਪਾਲ ਸਿੰਘ ਪੁਲਵਿੰਦਰ ਕੌਰ ਗਰਨਾਮ ਕਲਵੰਤ ਕੌਰ ਦਾ 99 ਆ ਇਹਦੀ ਸਰਪੰਚੇ ਦਾ ਇਹਦੀ ਜਿਹੜੀ ਰਹਿਸ਼ ਆ ਮੀਰਾਕੋਟ ਆ ਇਹਦੀਆਂ ਗਲਤ ਤਰੀਕੇ ਨਾਲ ਵੋਟਾਂ ਮੇਰੇ ਪਿੰਡ ਦੇ ਵਿੱਚ ਬਣਾਈਆਂ ਜਾ ਰਹੀਆਂ ਜੋ ਇਹ ਬੰਦੇ ਦੇ ਉੱਤੇ ਪਹਿਲਾਂ ਵੀ ਐਫ ਆਈ ਆਰ ਵੀ ਦਰਜ ਹੋਈ ਆ ਕੋਈ ਗਲਤ ਕੇਸ ਪਏ ਨੇ ਇਹ ਗਲਤ ਡਰੈਸ ਲਾ ਕੇ ਤੇ ਮੇਰੇ ਪਿੰਡ ਦੇ ਵਿੱਚ ਵੋਟਾਂ ਬਣਾਈਆਂ ਜਾ ਰਹੀਆਂ ਤੇ ਮੈਂ ਇਹਦੀ ਜਾਂਚ ਚਾਹੁੰਦਾ ਵੀ ਚੰਗੀ ਤਰ੍ਹਾਂ ਹੋਈ ਚਾਹੀਦੀ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹਦੇ ਬਾਰੇ ਤੱਕ ਇਹਨੂੰ ਲਿਖਤੀ ਦਿੱਤੀ ਆ ਹਾਂਜੀ ਅਸੀਂ ਐਪਲੀਕੇਸ਼ਨਾਂ ਬਹੁਤ ਦੇ ਚੁੱਕੇ ਆ ਐਸਡੀਐਮ ਸਾਹਿਬ ਨੂੰ ਦੇ ਚੁੱਕੇ ਆ ਬੀਡੀਪੀਓ ਸਾਹਿਬ ਨੂੰ ਵੀ ਕਿਉਂ ਕਿਉਂ ਕਮਿਸ਼ਨ ਸਾਹਿਬ ਨੂੰ ਵੀ ਠੀਕ ਹੈ ਵਈ ਹੋਰ ਸਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਕੋਈ ਤਕੰਦਸ ਕੀ ਮੰਗ ਕਰਦੇ ਆਹੀਂ ਇਹੋ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਲਵੰਤ ਕੌਰ ਜਿਹੜੀ ਆ ਤੇਨਨੇਕ ਸਿੰਘ ਫੈਕਟਰੀ ਆ ਇਹਨਾਂ ਤੇ ਕੋਈ ਆਪਸੀ ਪੈਸੇ ਦੇ ਲੈਣ ਦੇ ਦਾ ਸਬੰਧ ਹੈ ਜੇ ਸਾਨੂੰ ਕੋਈ ਇਨਸਾਫ ਨਹੀਂ ਦਿੰਦੇ ਅਜੇ ਤੱਕ ਜਿਹੜੇ ਮੇਰੇ ਤੋਂ ਪਹਿਲੇ ਸੀਗੇ ਈਆਰਓ ਸਾਹਿਬਾਨ ਇਹ ਉਹਨਾਂ ਵੱਲੋਂ ਫਾਈਨਲ ਕੀਤੀ ਗਈ ਕਿਉਂਕਿ ਜਦੋਂ ਅਸੀਂ 4 9 ਨੂੰ ਪ੍ਰਕਾਸ਼ਨਾ ਕਰ ਦਿੱਤੀ ਉਹਦੇ ਚ ਰਿਪੋਰਟ ਲੈ ਕੇ ਪ੍ਰਕਾਸ਼ਨਾ ਹੁੰਦੀ ਹੈ ਫਾਰਮ ਇੱਕ ਦੋ ਦਿਨ ਤੋਂ ਓਬਜੈਕਸ਼ਨ ਲੈ ਕੇ ਸੀ ਉਹਦੇ ਅਕੋਰਡਿੰਗਲੀ ਅਗਰ ਕੋਈ ਗਲਤ ਵੋਟ ਹੈ ਜੇ ਤੁਸੀਂ ਕਹਿ ਰਹੇ ਹੋ ਉਹਦੇ ਦੇ ਪ੍ਰੋਪਰ ਇਨਕੁਆਰੀ ਕਰਕੇ ਉਹਨੂੰ ਡਿਲੀਟ ਕਰਤਾ ਜਾਏਗਾ ਉਸ ਤੋਂ ਪਹਿਲਾਂ ਪਹਿਲਾਂ ਸਿਰੋਮਾ ਕਹਿੰਦੀ ਸਾਡੇ ਕੋਲ ਐਵੀਡੈਂਸ ਹੈਗੀ ਆ ਕਿ ਉਹ ਅਡਲਟ ਨਹੀਂ ਹੈਗੇ ਤਾਂ ਉਹਨਾਂ ਨੇ ਜਿਹੜੀਆਂ ਵੋਟਸ ਬਣਾਈਆਂ ਗਈਆਂ ਨੇ ਉਹਨਾਂ ਇਹ ਵੀ ਕਿਹਾ ਕਿ ਜਿਹੜੇ ਸੈਕਟਰੀ ਨੇ ਉਹਨਾਂ ਦੀ ਮਿਲਿਗੂ ਨਾ ਨਾ ਮਿਲ ਰਹੀ ਹੈ। ਮੈਂ ਉਹ ਵੀ ਕਹ ਰਿਹਾ ਜੇ ਦੈਟਸ ਅ ਪਾਰਟ ਆਫ ਇਨਕੁਆਰੀ ਉਹ ਇਨਕੁਆਰੀ ਕਰਕੇ ਜੇ ਹੈਗਾ ਸਾਡੇ ਨੋਟਿਸ 'ਚ ਲਿਆਓ ਤਾਂ ਜੋ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਸਕੀਏ। ਪਰ ਇਸ ਤੋਂ ਇਲਾਵਾ ਦੂਜੀ ਪਹਿਲੇ ਦਾ ਕਾਰਵਾਈ ਹੋਏਗੀ। ਬਿਲਕੁਲ ਹੋਏਗੀ ਜੀ ਐਸ ਕਾਨੂੰਨ ਹਸਾ। ਇੱਕ ਹੋਰ ਇਲਜ਼ਾਮ ਲਗਾਇਆ ਕਿ ਜਿਹੜਾ ਇੱਕ ਵਿਅਕਤੀ ਦੀਆਂ ਦੋ ਦੋ ਵਾਡਾ ਦੇ ਵਿੱਚ ਵੋਟਾਂ ਬਣਾਈਆਂ ਗਈਆਂ ਨੇ। ਨਹੀਂ ਦੇਖੋ ਇਹ ਤਾਂ ਜਿਹੜੀ ਡੁਪਲੀਕੇਟ ਵੋਟਸ ਬਣਦੀ ਹੈ ਨਾ ਇਹ ਤਾਂ ਪਹਿਲੀ ਗੱਲ ਤਾਂ ਗਲਤ ਸਰਕਾਰ ਦਾ ਇੱਕ ਇਲੈਕਸ਼ਨ ਕਮਿਸ਼ਨ ਦਾ ਡੀਐਸਸੀ ਜਿਹਨੂੰ ਅਸੀਂ ਕਹਿੰਦੇ ਆ ਡੁਪਲੀਕੇਟ ਜਿਹੜਾ ਹੁੰਦਾ ਉਹ ਆਇਡੈਂਟੀਫਾਈ ਵੈਸੇ ਹੀ ਹੋ ਜਾਂਦਾ ਇਸ ਤਰ੍ਹਾਂ ਦੋ ਵੋਟਾਂ ਬਣ ਨਹੀਂ ਸਕਦਾ ਜੇ ਆਇਡੈਂਟੀਫਾਈ ਹੁੰਦਾ ਫੋਟੋ ਵੀ ਅਗਰ ਮੇਚ ਸਿਮਿਲਰ ਹੈ ਤਾਂ ਵੀ ਉਹ ਡੀਐਸਸੀ ਪੀਐਸਸੀ ਚਾਹੀਦਾ ਇਹ ਉਹ ਡਿਲੀਟ ਹੋ ਜਾਏਗੀ ਜੇ ਅਗਰ ਕੋਈ ਹੈਗਾ ਤਾਂ ਉਹ ਵੀ ਸਾਡੇ ਧਿਆਨ ਚ ਲਿਆਓ ਜੇਕਰ ਜਾਣਬੁੱਝ ਕੇ ਬਣਾਈ ਗਈ ਹੋਵੇਗੀ ਇਸ ਖਿਲਾਫ ਮੈਂ ਕੋਈ ਕਹਾਂ ਜੇ ਮੰਨ ਲਓ ਅਗਰ ਗਲਤ ਬਣਾ ਦਿੱਤੀ ਕਿਸੇ ਨੇ ਸਪੋਜ਼ ਪਹਿਲੀ ਗੱਲ ਤਾਂ ਬਣਣੀ ਨਹੀਂ ਚਾਹੀਦੀ ਜੇ ਹੈਗੀ ਹੈ ਸਾਡੇ ਧਿਆਨ ਚ ਲਿਆਓ ਸੋ ਦੈਟ ਅਸੀਂ ਹੁਣ ਉਹਨੂੰ ਠੀਕ ਤਾਂ ਕਰੀਏ ਫਿਰ ਉਸ ਤੇ ਜਿਹੜੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਏ ਜਿਹੜੀ ਕਮੀਰਪੁਰ ਦੀ ਇੱਕ ਕੰਪਲੇਂਟ ਸਾਨੂੰ ਐਸ.ਟੀ.ਐਮ ਸਾਹਿਬ ਵੱਲੋਂ ਆਈ ਆ ਜਿਹਦੇ ਵਿੱਚ ਆਪਣਾ ਕੰਪਲੇਂਟ ਤੇ ਦੱਸਿਆ ਗਿਆ ਆ ਕਿ ਆਪਣਾ ਕਮੀਰਪੁਰ ਦੇ ਵਿੱਚ ਗੁਰਵਿੰਦਰ ਸਿੰਘ ਪੁੱਤਰ ਸੁਭਾ ਸਿੰਘ ਹੋਣਾ ਨੇ ਇੱਕ ਕੰਪਲੇਂਟ ਦਿੱਤੀ ਆ ਕਿ 1 ਤੇ 18 ਸਾਲ ਤੋਂ ਘੱਟ ਉਮਰ ਦੀਆਂ ਵੋਟਾਂ ਬਣੀਆਂ ਨੇ ਤੇ ਦੂਸਰੀਆਂ ਕੁਝ ਵਾਡਾਂ ਨੂੰ ਛੇੜਛਾੜ ਨਹੀਂ ਕਰਕੇ ਇਹਦੇ ਵੋਟਾਂ ਜਿਹੜੀਆਂ ਨੇ ਸੱਜੇ ਖੰਭੇ ਕੀਤੀਆਂ ਗਈਆਂ ਨੇ ਇਸ ਰਿਗਾਰਡਿੰਗ ਜਿਹੜੀ ਵੈਰੀਫਿਕੇਸ਼ਨ ਪੰਚਾਇਤ ਸੈਕਟਰੀ ਕੋਲ ਕਰਵਾਈ ਗਈ ਹੈ ਜੀ ਪੰਚਾਇਤ ਸੈਕਟਰੀ ਨੇ ਇਹਦੇ ਵਿੱਚ ਸਾਨੂੰ ਜਿਹੜੀ ਲਿਖਤੀ ਰਿਪੋਰਟ ਦਿੱਤੀ ਆ ਉਹਦੇ ਵਿੱਚ ਇਹ ਦੱਸਿਆ ਗਿਆ ਵੀ ਜਿਹੜਾ ਇੱਕ ਤੇ ਲੜੀ ਨੰਬਰ ਫਸ ਦਾ ਜਿਹੜਾ ਹੈਗਾ ਵੋਟ ਨੰਬਰ 30 ਹੈ ਵਾਰਡ ਨੰਬਰ 5 ਦੇ ਵਿੱਚ ਰਿਸ਼ਪਾਲ ਸਿੰਘ ਹਰੀ ਸਿੰਘ ਵੜੀ ਆ ਜਿਹੋ ਜਿਹੋ ਉਹਨਾਂ ਨੇ ਕਿਹਾ ਗਿਆ ਜੀ ਕਮੀਰਪੁਰੇ ਦੇ ਵਿੱਚ ਮੌਜੂਦ ਨਹੀਂ ਹੈ ਜੋ ਜੋ ਫੈਕਟਰ ਸਾਨੂੰ ਪੰਚਾਇਤ 77 ਵੱਲੋਂ ਦੱਸਿਆ ਗਿਆ ਆ ਜਿਸ ਵਿੱਚ ਉਹਨੇ ਇਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਇੱਕ ਰਿਕਾਰਡ ਲਾਇਆ ਹੋਇਆ ਜਿਹਦੇ ਵਿੱਚ ਉਹ ਬੰਦੇ ਦੀ ਵੋਟ ਐਡਜਸਟ ਕਰਦੀ ਹੈ ਕਮੀਰਪੁਰ ਦੇ ਵਿੱਚ ਪੰਚਾਇਤਾਂ ਦੀ ਜਿਹੜੀ ਵੋਟਰ ਸੂਚੀ ਤਿਆਰ ਕੀਤੀ ਜਾਂਦੀ ਆ ਉਹ ਵਿਧਾਨ ਸਭਾ ਦੀ ਵੋਟਰ ਸੂਚੀ ਨੂੰ ਬੇਸ ਲੈ ਕੇ ਕੀਤੀ ਜਾਂਦੀ ਆ ਜੋ ਵਿਧਾਨ ਸਭਾ ਦੀ ਵੋਟਰ ਸੂਚੀ ਦੇ ਵਿੱਚ ਵੋਟਾਂ ਹੁੰਦੀਆਂ ਨੇ ਉਹੀ ਪੰਚਾਇਤ ਦੇ ਵਿੱਚ ਬੂਥ ਵਾਈਜ਼ ਕਰਕੇ ਜਿਹੜੀਆਂ ਉਹ ਐਡ ਕੀਤੀਆਂ ਜਾਂਦੀਆਂ ਨੇ ਫਰਸ ਨੰਬਰ ਸੈਕਿੰਡ ਨੰਬਰ ਤੇ ਆ ਜਿਹੜਾ ਇੱਕ 18 ਸਾਲ ਦੀਆਂ ਆਈਸੀਸੀ ਇੱਕ ਦੋ ਡਾਕੂਮੈਂਟ ਆਏ ਸੀਗੀ 18 ਸਾਲ ਤੋਂ ਘਟਨੇ ਉਹਨਾਂ ਦੀ ਇੱਕ ਰਿਪੋਰਟ ਕੀਤੀ ਗਈ ਹੈ ਵੀ ਦੋ ਵੋਟਾਂ ਦੇ ਜਿਹੜੇ ਪੜਤਾਲ ਦੇ ਦੌਰਾਨ ਇੱਕ ਜਨਮ ਸਰਟੀਫੀਕੇਟ ਦਾ ਆਇਆ ਸੀ ਕਾਧਾਰ ਕਾਰਡ ਆਇਆ ਇਹਦੇ ਵਿੱਚ ਸਾਨੂੰ ਇਹ ਉਹਦਾ ਹੋਲੋਗ੍ਰਾਮ ਨਹੀਂ ਮਿਲਿਆ ਜਿਸ ਕਾ ਤੇ ਜਿਸ ਤੋਂ ਸਾਨੂੰ ਜਾਪਦਾ ਆ ਵੀ ਇਹ ਜਿਹੜਾ ਸਰਟੀਫੀਕੇਟ オリジナル ਨਹੀਂ ਸਾਡੇ ਕੋਲ ਹੈਗਾ ਇਸ ਕਰਕੇ ਅਸੀਂ ਇਸ ਤੇ ਕੋਈ ਵੀ ਕਾਰਵਾਈ ਨਹੀਂ ਕਰਨੀ ਹੈ ਦੋ ਵਟਾ ਅਸੀਂ ਇਹ ਸ਼ੱਕੀ ਤੌਰ ਤੇ ਪਈਆਂ ਤੇ ਅਸੀਂ ਐਸ.ਟੀ.ਐਮ ਸਾਹਿਬ ਨੂੰ ਵੀ ਇਹ ਆਪਣੀ ਰਿਪੋਰਟ ਵਿੱਚ ਦੱਸਿਆ ਹੋਇਆ ਹੈ ਕਿ ਜਿਹੜੀਆਂ ਦੋ ਵੋਟਾਂ ਨੇ ਤੇ ਜਿਹੜੇ ਡਾਕੂਮੈਂਟ ਹੈ ਉਹ ਦਸਤਾਵੇਜ਼ ਦੀ অথੋਰੀਟੇਸ਼ਨ ਜਿਹੜੀ ਆ ਉਹ ਸਹੀ ਨਹੀਂ ਹੈਗੀ ਠੀਕ ਹੈ ਜੀ 3 ਨੰਬਰ ਤੇ ਜਿਹੜੀਆਂ ਦੂਸਰੀਆਂ ਵੋਟਾਂ ਨੇ ਵੋਟ ਨੰਬਰ 39 ਆ 46 ਆ 47 48 ਤੇ 50 ਇਹਨਾਂ ਦੇ ਜਿਹੜੇ ਜੋ ਪ੍ਰੂਫ ਲੱਗੇ ਆ ਜੀ ਜਿਹੜੇ ਬਰਥ ਸਰਟੀਫਿਕੇਟ ਲੱਗੇ ਆ ਜਾਂ ਵਿਧਾਨ ਸਭਾ ਦੀਆਂ ਵੋਟਰ ਸੂਚੀਆਂ ਵਿੱਚ ਇਹਨਾਂ ਦੇ ਆਈ ਕਾਰਡ ਲੱਗੇ ਆ ਕਿਉਂਕਿ ਆਲਰੇਡੀ ਸਾਰੇ ਹੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਵੋਟਰ ਸੂਚੀ ਵਿਧਾਨ ਸਭਾ ਦੀ ਵੋਟਰ ਸੂਚੀ ਵਿੱਚ ਐਗਜ਼ਿਸਟ ਬੰਦੇ ਕਰਦੇ ਨੇ ਵਿਧਾਨ ਸਭਾ ਦੀ ਵੋਟਰ ਸੂਚੀ ਦੀ ਜਿਹੜੀ ਆ ਵੈਰੀਫਿਕੇਸ਼ਨ ਆ ਉਹ ਬੀ ਐਲਓ ਦੁਆਰਾ ਕੀਤੀ ਜਾਂਦੀ ਹੈ ਬੀ ਐਲਓ ਦੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਇਹ ਵੋਟਾ ਬਣਦੀ ਹੈ ਪੰਚਾਇਤ ਪੱਧਰ ਤੇ ਜਿਹੜੀ ਆ ਕੋਈ ਵੀ ਵੋਟਰ ਸੂਚੀ ਜਿਹੜੀ ਜਾਂ ਵੋਟਾਂ ਜਿਹੜੀਆਂ ਨੇ ਉਹ ਸਿਰਫ ਸਪਲੀਮੈਂਟ ਹੋਣ ਵੋਟਾਂ ਬਣਾਈਆਂ ਜਾਣਗੀਆਂ ਜਾ ਰਹੀਆਂ ਸੀ ਜਿਹੜੀਆਂ 30 8 2024 ਤੱਕ 18 ਸਾਲ ਦੀ ਉਮਰ ਜਿਹੜੀ ਉਹ ਪੂਰੀ ਕਰ ਰਿਹਾ ਬੰਦਾ ਇਸ ਜੀ ਸਰ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਦੋ ਵੋਟਾਂ ਜਿਹੜੀਆਂ ਨੇ ਉਹ ਨਹੀਂ ਬਣੀਆਂ ਜਾਣਗੀਆਂ ਜੀ ਫਿਰ ਜਿੰਨੇ ਅਪਲਾਈ ਕੀਤਾ ਉਸ ਉੱਪਰ ਵੀ ਕੋਈ ਕਾਰਵਾਈ ਕੀਤੀ ਜਾਵੇ ਡੈਫੀਨਿਟਲੀ ਹੈ ਜੀ ਉਹ ਆਪਾਂ ਐਸ.ਸੀ.ਐਮ ਸਾਹਿਬ ਨੂੰ ਇਹ ਆਪਣੀ ਰਿਪੋਰਟ ਦੇ ਵਿੱਚ ਲਿਖ ਕੇ ਅਸੀਂ ਭੇਜ ਚੁੱਕਾ ਤੇ ਵੀ ਇਹ ਜਿਹੜੀ ਡਾਕੂਮੈਂਟ ਆਈ ਹੈ ਇਹ ਗਲਤ ਹੈ ਇਹਨੇ ਤੇ ਪਹਿਲੇ ਨੰਬਰ ਤੇ ਤੇ ਇਹ ਵੋਟਾਂ ਬਣਨ ਯੋਗ ਨਹੀਂ ਹੈਗੀਆਂ ਸਰ ਕਿਵੇਂ ਦੀ ਕਾਰਵਾਈ ਕੀਤੀ ਜਾਵੇ ਜੋ ਐਸ ਪਰ ਰੂਲ ਹੈ ਜੀ ਉਹ ਅਸੀਂ ਪ੍ਰਪੋਜ਼ ਕਰਾਂਗੇ ਜੀ ਉਹਨਾਂ ਨੂੰ ਸੈਕਿੰਡ ਨੰਬਰ ਤੇ ਇੱਕ ਹੋ ਰਿਹਾ ਜੀ ਜਿਹੜਾ ਇਤਰਾਜ਼ ਕਰਤਾ ਨੇ ਇੱਕ ਵੋਟਾ ਸ਼ਿਫਟ ਹੁੰਦਾ ਇਤਰਾਜ਼ ਲਾਇਆ ਉਸ ਵਿੱਚ ਨਾ ਉਹ ਐਸਟੀਐਮ ਸਾਹਿਬ ਨੇ ਆਪਣਾ ਕਲੇਮ ਤੇ ਆਬਜੈਕਸ਼ਨਾਂ ਵਿੱਚ ਇੱਕ ਆਰਡਰ ਪਾਸ ਕੀਤਾ ਸੀ ਐਸ ਪਰ ਐਸਟੀਐਮ ਸਾਹਿਬ ਦੇ ਆਰਡਰ ਹੀ ਮੁਤਾਬਿਕ ਹੀ ਉਹਨਾਂ ਦੀ ਵਾਰਡ ਮੰਡੀ ਦੇ ਜਦੋਂ ਕਲੇਮ ਤੇ ਆਬਜੈਕਸ਼ਨ ਸੁਣੇ ਗਏ ਸੀ ਉਸ ਤੋਂ ਬਾਅਦ ਹੀ ਇਹ ਵੋਟਾਂ ਜਿਹੜੀਆਂ ਸ਼ਿਫਟ ਹੋਈਆਂ ਸੀ ਹੁਣ ਉਸ ਮੁਤਾਬਿਕ ਹੀ ਕੀਤੀਆਂ ਉਸ ਤੋਂ ਇਲਾਵਾ ਜਿਹੜੀ ਆ ਉਹ ਬਾਅਦ ਵਿੱਚ ਕੋਈ ਵੀ ਵਾਰਡ ਮੰਡੀ ਦੇ ਵਿੱਚ ਚੇਂਜਸ ਨਹੀਂ ਕੀਤੀਆਂ ਸਰ ਉਹਨਾਂ ਦਾ ਇੱਕ ਦੋਸ਼ ਸ਼ੀ ਵੀ ਸੀ ਕਿ ਇੱਕ ਵਿਅਕਤੀ ਦੀਆਂ ਵਕਤ ਵਕਤ ਵਾਡਾਂ ਵਿੱਚ ਦੋ ਵੋਟਾਂ ਨੇ ਜੀ ਉਹ ਉਹ ਮੈਂ ਹੁਣ ਤੁਸੀਂ ਮੇਰੇ ਹੁਣ ਧਿਆਨ ਵਿੱਚ ਲਿਆਂਦਾ ਉਹ ਮੈਂ ਚੈੱਕ ਕਰ ਲਵਾਂ ਕਿੱਥੇ ਹੋਏਗੀ ਇੱਕ ਵਾਡ ਦੇ ਵਿੱਚੋਂ ਅਸੀਂ ਉਹਨੂੰ ਸਾਧ ਕੇ ਪੁੱਛਾਂਗੇ ਜੀ ਉਹ ਬੰਦਾ ਇੱਕ ਜਗ੍ਹਾ ਹੀ ਵੋਟ ਕਾਸਟ ਕਰਦਾ ਇੱਕ ਜਿਹੜੀ ਵੋਟ ਹੈ ਉਹ ਡਿਲੀਟ ਹੋਵੇਗੀ ਸਰ ਬੰਦਾ ਕੀ ਕਰਦਾ ਪੁੱਛ ਕਿਹਾ ਸਕਦੇ ਆ ਜੀ ਕੋਈ ਕਲੈਰੀਕਲੀ ਹੋ ਸਕਦੀ ਹੈ ਉਹ ਵੋਟ ਦੇ ਵਿੱਚ ਕੋਈ ਦੋ ਵੋਟਾਂ ਦੇ ਪੋਲ ਨਹੀਂ ਹੋ ਸਕਦੀਆਂ ਜੀ ਸਰ ਇਹ ਕੋਲ ਹੋ ਜਾਂਦਾ ਕਿ ਤਿੰਨ ਅਜਿਹੇ ਆਗਮਨੀ ਜਿਹੜੀ ਉੱਤੇ ਲੋਕ ਸਭਾ ਦੀ ਚੋਣ ਵੀ ਚੋਣ ਦਾ ਵੋਟ ਪੋਲ ਕੀਤੀ ਜੀ ਇਸ ਆਪ ਦਾ ਸਰਪੰਚ ਮੈਲਾ ਸੀ ਉਹਦੀ ਵੋਟ ਸ਼ਰਾਰਤੀ ਢੰਗ ਨਾਲ ਕੱਟ ਦਿੱਤੀ ਗਈ ਹੈ ਔਰ ਦੋ ਮੀਆਂ ਵੀ ਵੀ ਹੋਰ ਨੇ ਜਿਨ੍ਹਾਂ ਦੀ ਮੋਟਾ ਕੱਟ ਦਿੱਤੀ ਜਿਨ੍ਹਾਂ ਦੀਆਂ ਮੈਂ ਉਹੀ ਪਹਿਲਾਂ ਕਹਿ ਰਿਹਾ ਸੀ ਜਿਨ੍ਹਾਂ ਦੀ ਕਿਸੇ ਦੀ ਵੋਟ ਕਿਸੇ ਕਾਰਨ ਕਰਨ ਰਹਿ ਗਈ ਹੈ ਉਹ ਆਪਣਾ ਫਾਰਮ ਨੰਬਰ 1 ਭਰ ਕੇ ਐਸ ਸੀ ਐਮ ਸਾਹਿਬ ਨੂੰ ਇੱਕ ਅਪਲੀਕੇਸ਼ਨ ਦੇ ਸਕਦਾ ਉਹਨਾਂ ਦੀ ਵੋਟ ਜਿਹੜੀ ਉਹ ਐਡ ਹੋ ਸਕਦੀ ਹੈ ਜੀ ਸਪਲੀਮੈਂਟ ਵੋਟ ਵਿੱਚ ਆ ਜੀ ਇਲੈਕਸ਼ਨ ਤੋਂ ਪਹਿਲਾਂ ਹੋ ਜਾਈਏ ਹੋ ਜਾਏਗੀ ਜੀ